ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰ ਲੈਂਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਹੁਣ ਪੰਜਾਬ ਦੇ ਵਿੱਚ ਬਣਨਗੇ Bmw ਦੇ Parts. ਮੁੱਖ ਮੰਤਰੀ Bhagwant Mann ਨੂੰ ਮਿਲਿਆ ਵਫਦ, Mandi Gobindgarh ਦੇ ਵਿੱਚ ਲੱਗੇਗਾ Plant. ਮੁੱਖ ਮੰਤਰੀ Bhagwant Mann ਨੇ ਸੋਸ਼ਲ ਮੀਡੀਆ ਰਾਹੀਂ ਦਿੱਤੀ ਜਾਣਕਾਰੀ ਤੇ ਕਿਹਾ ਕਿ ਸੈਂਕੜੇ ਕਰੋੜ ਦੇ ਨਿਵੇਸ਼ ਨਾਲ ਲੱਗੇਗਾ Plant ਤੇ ਹਜ਼ਾਰਾਂ ਨੌਜਵਾਨਾਂ ਨੂੰ ਮਿਲੇਗਾ ਰੋਜ਼ਗਾਰ। Bmw ਦੇ ਵਫਦ ਦੇ ਵਿੱਚ ਸ਼ਾਮਲ ਆਗੂਆਂ ਨੇ ਦੱਸਿਆ ਕਿ ਅਗਲੇ ਮਹੀਨੇ ਤੋਂ ਹੀ ਰੱਖਿਆ ਜਾਵੇਗਾ Plant ਦਾ ਨੀਂਹ ਪੱਥਰ। ਕਿਹਾ ਮੁੱਖ ਮੰਤਰੀ ਵੱਲੋਂ ਹਰ ਤਰ੍ਹਾਂ ਦੀ ਸਪੋਰਟ ਦਾ ਦਿੱਤਾ ਗਿਆ ਭਰੋਸਾ।
CM sir ਦੀ ਇਨਕਰੇਜਮੈਂਟ ਨਾਲ, ਇਨਵੈਸਟ ਪੰਜਾਬ ਦੀ ਡਾਇਰੈਕਸ਼ਨਸ ਤੇ ਪੋਜ਼ਿਟਿਵ ਐਨਰਜੀ ਨਾਲ, ਗ੍ਰੀਨ ਐਨਰਜੀ ਤੋਂ ਪਾਵਰ ਹੋ ਕੇ ਇਹ Plant ਵੂਮਨ ਨੂੰ ਐਮਪਾਵਰ ਕਰਨਗੇ ਐਂਡ 500 ਬੰਦੇ ਨੂੰ ਡਾਇਰੈਕਟ ਤੇ 200 ਬੰਦੇ ਨੂੰ ਇਨਡਾਇਰੈਕਟ EMPLOYMENT ਦੇਣਗੇ। ਸਰ, ਮੁੱਖ ਮੰਤਰੀ ਸਾਹਿਬ ਨਾਲ ਅੱਜ ਜਦੋਂ ਮੁਲਾਕਾਤ ਹੋਈ, ਉਹਨਾਂ ਨੇ ਕਿਹਾ ਕਿ ਜੋ ਸਪੋਰਟ ਤੁਹਾਨੂੰ ਚਾਹੀਦੀ ਹੈ ਉਹ ਮਿਲੂਗੀ ਐਂਡ ਤੁਸੀਂ ਲਾਓ ਇਹ Plant ਨੂੰ ਤੇ ਅਗਲੇ ਮਹੀਨੇ ਹੀ ਇਹਦੀ ਇਨੌਗਰੇਸ਼ਨ, ਨੀਂਹ ਪੱਥਰ ਰੱਖਦੇ ਹਾਂ ਆਪਾਂ ਐਂਡ ਇਹਨੂੰ ਫਟਾਫਟ ਲਾ ਕੇ ਆਪਾਂ ਕਮਿਸ਼ਨ ਕਰੀਏ ਤਾਂ ਕਿ ਪੂਰੇ ਇੰਡੀਆ 'ਚ ਹੀ ਨਹੀਂ, ਜਰਮਨੀ 'ਚ ਨਹੀਂ, ਪੂਰੇ ਦੁਨੀਆ 'ਚ ਨਾਮ ਹੋ ਜੇ ਕਿ ਇੱਥੋਂ ਵੀ ਟੈਕਨੋਲੋਜੀਕਲ ਕੰਮ and high end engineering work ਹੋ ਸਕਦਾ।
ਮੁੱਖ ਮੰਤਰੀ Bhagwant Mann ਨੇ ਭਾਰਤੀ ਖੁਰਾਕ ਨਿਗਮ ਨੂੰ ਚੌਲਾਂ ਨੂੰ ਸਟੋਰ ਕਰਨ ਦੇ ਲਈ ਲੋੜੀਂਦੀ ਜਗ੍ਹਾ ਯਕੀਨੀ ਬਣਾਉਣ ਦੇ ਨਿਰਦੇਸ਼ ਦੇਣ ਲਈ ਕੇਂਦਰੀ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਨੂੰ ਚਿੱਠੀ ਲਿਖ ਕੇ ਨਿੱਜੀ ਦਖਲ ਦੇਣ ਦੀ ਕੀਤੀ ਮੰਗ। Transport ਮੰਤਰੀ Laljit Bhullar ਨੇ ਪਰਮਿਟਾਂ ਦੀ ਹੋ ਰਹੀ ਨਾਜਾਇਜ਼ ਕਲੱਬਿੰਗ ਖਿਲਾਫ ਜਾਂਚ ਦੇ ਦਿੱਤੇ ਹੁਕਮ। ਪੰਜਾਬ Moter vehicle Act 1989 ਦੇ ਨਿਯਮ 80A ਦੇ ਤਹਿਤ ਉਲੰਘਣਾ ਕਰਨ ਵਾਲੇ ਪਰਮਿਟਾਂ ਦੀ ਡੀ ਕਲੱਬਿੰਗ ਕਰਨ ਦੇ ਦਿੱਤੇ ਨਿਰਦੇਸ਼। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਖ-ਵੱਖ ਆਪਰੇਸ਼ਨਾਂ ਦੌਰਾਨ ਪਿੰਡ ਕਸਮਾਸਕੇ ਤੇ ਮੰਝ ਤੋਂ ਕੀਤੀ 10 ਕਿਲੋ ਹੈਰੋਇਨ ਬਰਾਮਦ। ਮੁਲਜ਼ਮਾਂ ਦਾ ਸਬੰਧ ਪਾਕਿਸਤਾਨ ਦੇ ਨਾਲ ਤੇ ਡਰੋਨ ਰਾਹੀਂ ਕਰਦੇ ਸੀ ਤਸਕਰੀ। Punjab Police Community Policing Division ਨੇ ਸਾਂਝ ਰਾਹਤ ਪ੍ਰੋਜੈਕਟ ਦੀ ਕੀਤੀ ਸ਼ੁਰੂਆਤ। ਨਈ ਸ਼ੁਰੂਆਤ ਫਾਊਂਡੇਸ਼ਨ ਨਾਲ ਮਿਲ ਕੇ ਘਰੇਲੂ ਹਿੰਸਾ ਦੀਆਂ ਪੀੜਤਾਂ ਨੂੰ ਕਰੇਗਾ ਮਾਨਸਿਕ, ਸਮਾਜਿਕ ਤੇ ਕਾਨੂੰਨੀ ਸਹਾਇਤਾ ਪ੍ਰਦਾਨ। ਡੀਜੀਪੀ ਗੌਰਵ ਯਾਦਵ ਨੇ ਦਿੱਤੀ ਜਾਣਕਾਰੀ। ਪੰਜਾਬ ਪੁਲਿਸ ਦੇ ਡੀਐਸਪੀ ਵਰਿੰਦਰ ਮਹਾਜਨ ਘਿਰੇ ਨਸ਼ਾ ਤਸਕਰੀ ਦੇ ਇਲਜ਼ਾਮਾਂ 'ਚ, ਸਰਕਾਰੀ ਗੱਡੀ ਤੇ ਗਨਮੈਨ ਛੱਡ ਕੇ ਹੋਏ ਫਰਾਰ। ਸਾਬਕਾ ਆਈਏਐਸ ਮਹਿੰਦਰ ਸਿੰਘ ਦੇ ਘਰ ਈਡੀ ਨੇ ਕੀਤੀ ਰੇਡ, 1 ਕਰੋੜ ਕੈਸ਼, 12 ਕਰੋੜ ਦੇ ਹੀਰੇ ਤੇ 7 ਕਰੋੜ ਦੇ ਗਹਿਣੇ ਕੀਤੇ ਬਰਾਮਦ। ਮਹਿੰਦਰ ਸਿੰਘ ਨੋਇਡਾ ਅਥਾਰਟੀ ਦੇ ਵਿੱਚ ਰਹੇ ਨੇ ਸੀਈਓ। ਮਾਛੀਵਾੜਾ ਦੇ ਵਿੱਚ ਭਾਰਤੀ ਬਾਲਮੀਕ ਧਰਮ ਇਕਾਈ ਦੇ ਅਹੁਦੇਦਾਰਾਂ ਨੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਕੀਤਾ ਐਲਾਨ। ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕੀਤਾ ਸਵਾਗਤ।
ਦੇਖੋ, ਬੜਾ ਮਾਣ ਜਿਹਾ ਮਹਿਸੂਸ ਹੁੰਦਾ ਵੀ ਜਦੋਂ ਪੰਜਾਬ ਸਰਕਾਰ ਦੇ ਕੰਮਾਂ ਨੂੰ ਦੇਖ ਕੇ ਲੋਕ ਆਪ ਮੁਹਾਰੇ ਸ਼ਾਮਲ ਹੁੰਦੇ ਨੇ। ਤੇ ਅੱਜ ਅਸੀਂ ਮਾਛੀਵਾੜਾ ਸਾਹਿਬ ਦੇ ਵਿੱਚ ਇੱਥੇ ਆਏ ਹਾਂ, ਜਿੱਥੇ ਆਪਣੇ ਰੋਸ਼ਨ ਜੀ ਹੋਣੀ ਤੇ ਲਾਲ ਚੰਦ ਜੀ ਤੇ ਨਾਲ ਆਪਣੇ ਪਰਮਜੀਤ ਸਾਹਿਬ ਤੇ ਜਿੰਨੀ ਵੀ ਭਾਰਤ ਦੀ ਸਾਰੀ ਇਕਾਈ ਹੈਗੀ ਆ ਇੱਥੇ ਦੀ, ਉਹ ਸਾਰੀ ਪਰਿਵਾਰਾਂ ਸਮੇਤ ਅੱਜ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਹਿੱਸਾ ਬਣੀ ਹੈ ਤੇ ਆਪ ਨੂੰ ਬੜਾ ਮਾਣ ਮਹਿਸੂਸ ਹੁੰਦਾ ਤੇ ਸਾਰੇ ਮੇਰੇ ਵੀਰ ਅੱਜ ਇਸ ਪਾਰਟੀ 'ਚ ਸ਼ਾਮਲ ਹੋਏ ਨੇ ਤੇ ਮੈਂ ਵੀ ਇਹਨੂੰ ਵਿਸ਼ਵਾਸ ਦਿੰਦਾ ਵੀ ਮਾਣ ਸਨਮਾਨ ਪੂਰਾ ਕਰਾਂਗੇ ਤੇ ਨਾਲ ਦੀ ਨਾਲ ਜੋ ਵੀ ਇਹਨਾਂ ਦੀ ਮੁਸ਼ਕਲਾਂ ਨੇ ਉਹ ਮੈਂ ਆਪਣੀਆਂ ਮੁਸ਼ਕਲਾਂ ਸਮਝ ਕੇ ਉਹਨਾਂ ਲਈ ਲੜਾਂਗਾ।
ਬਰਨਾਲਾ ਸਿਵਲ ਹਸਪਤਾਲ ਦੇ ਸਿਵਲ ਸਰਜਨ ਤੇ ਉਸ ਦੇ ਸੀਨੀਅਰ ਸਹਾਇਕ ਤੇ ਹੋਈ ਵੱਡੀ ਕਾਰਵਾਈ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਜਾਂਚ ਤੋਂ ਬਾਅਦ ਕੀਤਾ ਗਿਆ ਮੁਅੱਤਲ। ਸਿਹਤ ਤੇ ਪਰਿਵਾਰ ਭਲਾਈ ਦੇ ਡਾਇਰੈਕਟਰ ਨੇ ਕੀਤੀ ਕਾਰਵਾਈ। ਜਲੰਧਰ ਦਿਹਾਤੀ ਪੁਲਿਸ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਤਾਇਨਾਤ 5 ਅਧਿਕਾਰੀ ਕੀਤੇ ਮੁਅੱਤਲ। ਡਿਊਟੀ ਦੇ ਵਿੱਚ ਕੁਤਾਹੀ ਕਰਨ ਤੇ ਲਾਪਰਵਾਹੀ ਦੀਆਂ ਸ਼ਿਕਾਇਤਾਂ ਤੋਂ ਬਾਅਦ ਕੀਤੀ ਕਾਰਵਾਈ।
ਮੇਰੇ ਧਿਆਨ 'ਚ ਆਇਆ ਹੈਗਾ ਕਿ ਸਾਡੇ ਪੰਜ ਪੁਲਿਸ ਅਫਸਰਾਂ ਨੇ ਲੋਕਾਂ ਦੀਆਂ ਕੰਪਲੇਂਟਾਂ ਨੂੰ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਲਾਪਰਵਾਹੀ ਨਾਲ ਡੀਲ ਕੀਤਾ ਔਰ ਜਿਹਦੇ ਕਰਕੇ ਰਿਜ਼ੈਂਟਮੈਂਟ ਆਈ ਇਲਾਕੇ ਦੇ ਵਿੱਚ, ਲੋਕਾਂ ਦੇ ਵਿੱਚ, ਔਰ ਉਹਨਾਂ ਨੂੰ ਅਸੀਂ ਕੱਲ੍ਹ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਤਾ ਹੈਗਾ।
ਪਰਾਲੀ ਨੂੰ ਅੱਗ ਨਾ ਲਾਉਣ ਵਾਲੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਕਰੇਗਾ 50 ਕਿਸਾਨਾਂ ਨੂੰ ਸਨਮਾਨਿਤ। ਡੇਰਾਬੱਸੀ ਦੇ ਲੇਹਲੀ ਦੇ ਵਿੱਚ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਦੀ ਅਗਵਾਈ ਦੇ ਵਿੱਚ ਕੀਤਾ ਜਾਵੇਗਾ ਸਨਮਾਨ। 55ਵੇਂ ਸ਼ੇਖ ਫਰੀਦ ਆਗਮਨ ਪੁਰਬ ਦੇ ਆਗਾਜ਼ ਦੇ ਮੌਕੇ ਫਰੀਦਕੋਟ ਦੇ ਵਿੱਚ ਟਿੱਲਾ ਬਾਬਾ ਫਰੀਦ ਵਿਖੇ ਸੰਗਤਾਂ ਹੋਈਆਂ ਇਕੱਠੀਆਂ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਕੀਤੀ ਸ਼ਿਰਕਤ। ਅੰਮ੍ਰਿਤਸਰ ਦੇ ਮਾਨਾਵਾਲਾ ਟੋਲ ਪਲਾਜ਼ਾ ਨੂੰ ਕਿਸਾਨਾਂ ਨੇ ਧਰਨਾ ਲਗਾ ਕੇ ਕੀਤਾ ਟੋਲ ਮੁਕਤ। ਕਿਸਾਨਾਂ ਨੇ ਟੋਲ ਪਲਾਜ਼ੇ ਦੇ ਮੁਲਾਜ਼ਮ ਤੇ ਕਿਸਾਨ ਦੇ ਨਾਲ ਬਦਤਮੀਜ਼ੀ ਕਰਨ ਤੇ ਉਸ ਦਾ ਮੋਬਾਈਲ ਫੋਨ ਖੋਹਣ ਦੇ ਲਗਾਏ ਇਲਜ਼ਾਮ। ਡੇਰਾਬੱਸੀ ਦੇ ਵਿੱਚ ਇਮੀਗ੍ਰੇਸ਼ਨ ਸੈਂਟਰ ਨੂੰ ਫਿਰੌਤੀ ਦੀ ਚਿੱਠੀ ਦੇਣ ਤੋਂ ਬਾਅਦ ਨਕਾਬਪੋਸ਼ਾਂ ਨੇ ਕੀਤੀ ਹਵਾਈ ਫਾਇਰਿੰਗ। ਪੁਲਿਸ ਨੇ ਗੋਲੀਆਂ ਦੇ 4 ਹੋਲ ਕੀਤੇ ਬਰਾਮਦ ਤੇ ਜਾਂਚ ਕੀਤੀ ਸ਼ੁਰੂ। ਬਰਨਾਲਾ ਦੇ ਪਿੰਡ ਨਾਰਾਇਣਗੜ੍ਹ ਸੋਹੀਆਂ ਦੇ ਵਿੱਚ ਪਤੀ ਨੇ ਪਤਨੀ ਦਾ ਤੇਜ਼ਧਾਰ ਹਥਿਆਰ ਦੇ ਨਾਲ ਕੀਤਾ ਕਤਲ। 20 ਦਿਨ ਪਹਿਲਾਂ ਹੀ ਹੋਇਆ ਸੀ ਵਿਆਹ ਤੇ ਮ੍ਰਿਤਕਾ ਨੇ ਜਨਵਰੀ ਦੇ ਵਿੱਚ ਜਾਣਾ ਸੀ ਕੈਨੇਡਾ। ਰੂਪਨਗਰ ਦੇ ਪਿੰਡ ਝੱਜ ਦਾ 29 ਸਾਲ ਦਾ ਫੌਜੀ ਜਵਾਨ ਬਲਜੀਤ ਸਿੰਘ ਡੂੰਘੀ ਖਾਈ ਦੇ ਵਿੱਚ ਗੱਡੀ ਡਿੱਗਣ ਦੇ ਕਾਰਨ ਹੋਇਆ ਸ਼ਹੀਦ। ਪਿੰਡ ਦੇ ਵਿੱਚ ਕੀਤਾ ਗਿਆ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ।
ਜਿਹੜਾ ਮੁੰਡਾ ਸ਼ਹੀਦ ਹੋਇਆ, ਬਹੁਤ ਵਧੀਆ ਮੁੰਡਾ ਸੀ। 10ਵੀਂ ਪਲੱਸ 2 ਕਰਕੇ ਜਦੇ ਭਰਤੀ ਹੋ ਗਿਆ। ਗਰੀਬ ਪਰਿਵਾਰ, ਬਹੁਤ ਗਰੀਬ ਪਰਿਵਾਰ ਬੰਦਾ ਸੀ, ਪਰ ਮਹਾਰਾਜ ਨੇ ਇੰਨੀ ਕਰੋਪੀ ਕਰਤੀ, ਪਰ ਸਾਨੂੰ ਮਾਣ ਵੀ ਹੈ ਕਿ ਸਾਡਾ ਸ਼ਹੀਦ ਹੋਇਆ। ਬਹੁਤ ਗਰੀਬ ਤਾਂ ਹਜੇ 8 ਮਹੀਨੇ ਹੋ ਗਏ ਪਿਤਾ ਮਰਿਆ ਤੇ ਹੁਣ ਇਹਨੇ ਕੋਠੀ ਪਾਈ ਹੈ ਤੇ 1.5 ਸਾਲ ਸਿਰਫ ਵਿਆਹ ਨੂੰ ਹੋਇਆ। ਬਹੁਤ ਅਫਸੋਸ ਦੀ ਗੱਲ ਹੈ, ਪਰ ਸਾਡੇ ਪਿੰਡ ਨੂੰ ਮਾਣ ਵੀ ਹੈ ਕਿ ਸਾਡੇ ਪਿੰਡ ਦੇ ਜਿਹੜੇ ਪਹਿਲਾਂ ਵੀ ਇੱਕ ਸ਼ਹੀਦ ਹੋਇਆ ਤੇ ਦੂਜਾ ਵੀ ਸ਼ਹੀਦ ਹੋਇਆ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਪਰਮਾਤਮਾ ਬਲ ਬਖਸ਼ੇ ਪਰਿਵਾਰ ਨੂੰ, ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਔਰ ਭਾਣਾ ਮੰਨਣ ਦਾ ਬਲ ਬਖਸ਼ੇ ਘਰਦਿਆਂ ਨੂੰ, ਤਾਂ ਕਿ ਜੇ ਉਹਦਾ ਪਰਿਵਾਰ ਹੈ ਜਿਹੜਾ ਵਧੀਆ ਔਰ ਠੀਕ ਜਾ ਰਿਹਾ। ਛੋਟਾ ਮੁੰਡਾ ਜਿਹੜਾ ਉਹ ਪਾਠ ਕਰਕੇ ਜਿਹੜਾ ਘਰ ਦਾ ਗੁਜ਼ਾਰਾ ਹੁਣ ਚੱਲਦਾ ਹੈ। ਸੋ ਮੈਂ ਤਾਂ ਇਹੀ ਗੱਲ ਕਹੂੰਗਾ ਕੋਈ ਪਿੰਡ ਨੂੰ ਮਾਣ ਹੈ, ਪਰ ਅਫਸੋਸ ਵੀ ਬੜਾ ਕਿ ਮੁੰਡੇ ਨੇ ਗਰੀਬੀ ਦਾ ਵਿੱਚ ਉੱਠ ਕੇ ਆਪਣਾ ਜਿਹੜਾ ਹੈ ਨੌਕਰੀ 'ਚ ਮਿਲਿਆ, ਕਿਸੇ ਦੀ ਕੋਈ ਸਿਫਾਰਸ਼ ਨਹੀਂ। ਅਫਸੋਸ ਇਸ ਗੱਲ ਦਾ ਕਿ ਜਿਹੜੀ ਕੁੜੀ ਹੈ ਵਿਆਹੀ ਹੈ, ਉਹ ਹਜੇ ਪੜ੍ਹਦੀ ਹੈ।
ਤਰਨਤਾਰਨ ਦੇ ਵਿੱਚ ਫਿਰੌਤੀ ਮੰਗਣ ਵਾਲੇ ਦੋ ਬਦਮਾਸ਼ਾਂ ਦਾ ਪੁਲਿਸ ਨੇ ਕੀਤਾ ਐਨਕਾਊਂਟਰ। ਬਦਮਾਸ਼ਾਂ ਨੇ ਚਲਾਈਆਂ ਗੋਲੀਆਂ ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਲੱਗਣ ਤੋਂ ਬਾਅਦ ਇੱਕ ਬਦਮਾਸ਼ ਨੂੰ ਪੱਟੀ ਦੇ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ। ਬਠਿੰਡਾ ਪੁਲਿਸ ਨੇ ਦਵਿੰਦਰ ਬਬੀਹਾ ਗਰੁੱਪ ਦੇ ਸਾਥੀ ਦੱਸ ਕੇ ਫਿਰੌਤੀ ਮੰਗਣ ਵਾਲੇ ਦੋ ਆਰੋਪੀ ਅਸਲੇ ਸਮੇਤ ਕੀਤੇ ਕਾਬੂ। ਵਪਾਰੀ ਤੋਂ ਮੰਗੀ ਸੀ WhatsApp ਕਾਲ ਦੇ ਜ਼ਰੀਏ ਫਿਰੌਤੀ।
ਇਹਦੇ 'ਚ ਦੋ ਜਿਹੜੇ ਦੋਸ਼ੀ ਹੈ, ਇਹਨਾਂ ਨੂੰ ਨਾਮਜ਼ਦ ਕੀਤਾ। ਇੱਕ ਦਾ ਨਾਂ ਹੈ ਜੀ ਪਰਮਿੰਦਰ ਸਿੰਘ ਉਰਫ ਗੋਲੂ, ਇਹ ਗਿੱਦੜਬਾਹਾ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਔਰ ਜਿਹੜਾ ਦੂਜਾ ਦੋਸ਼ੀ ਹੈ, ਉਹਦਾ ਨਾਂ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ, ਇਹ ਰਹਿਣ ਵਾਲਾ ਹੈਗਾ ਜੀ ਚੌਟਾਲਾ, ਜ਼ਿਲ੍ਹਾ ਸਿਰਸਾ, ਹਰਿਆਣੇ ਦਾ। ਸੋ ਇਹਨਾਂ ਨੂੰ CIA 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ, ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ pistol 32 bore desi along with 4 live rounds ਬਰਾਮਦ ਹੋਈ ਹੈ। ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਜਿਹੜੇ ਦੋਨੋਂ ਅਕਿਊਜ਼ਡ ਹੈ, ਇਹਨਾਂ ਨੇ ਮੁਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮੀਡੇਟ ਕਰਨ ਲਈ, ਔਰ ਇਹਨਾਂ ਦੇ ਇੰਕਸ਼ਾਫ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ WhatsApp ਕਾਲ ਕੀਤੀ ਸੀ ਮੁਦਈ ਨੂੰ, ਉਹ ਵੀ ਰਿਕਵਰ ਹੋ ਗਿਆ।
jalandharPathankot ਹਾਈਵੇ ਤੇ ਟਰੱਕ ਤੇ ਪੰਜਾਬ ਰੋਡਵੇਜ਼ ਦੀ ਬੱਸ ਵਿਚਾਲੇ ਹੋਈ ਟੱਕਰ, ਕਈ ਲੋਕ ਹੋਏ ਜ਼ਖਮੀ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ। ਸ਼੍ਰੀ ਫਤਿਹਗੜ੍ਹ ਸਾਹਿਬ ਦੇ CIA staff ਵੱਲੋਂ ਲੁੱਟ-ਖੋਹ ਕਰਨ ਵਾਲੇ ਗਿਰੋਹ ਦੇ 7 ਮੈਂਬਰ ਕੀਤੇ ਗਏ ਕਾਬੂ, 43 ਮੋਬਾਈਲ ਤੇ ਇੱਕ ਦੇਸੀ ਕੱਟਾ ਕੀਤਾ ਗਿਆ ਬਰਾਮਦ।
174 ਨੰਬਰ FIR ਇਹਦੇ 'ਚ ਦਰਜ ਹੋਈ ਸੀਗੀ, ਜਿਹੜੀ ਕਿ 310 ਸਬਸੈਕਸ਼ਨ 4 ਅਤੇ ਸਬਸੈਕਸ਼ਨ 5 ਅਤੇ ਆਰਮਜ਼ ਐਕਟ ਦੇ ਅਧੀਨ ਦਰਜ ਕੀਤੀ ਗਈ ਸੀ, ਜਿਹਦੇ ਵਿੱਚ 7 ਅਕਿਊਜ਼ਡ ਜੋ ਕਿ ਗੈਂਗ ਬਣਾ ਕੇ ਇੱਥੇ ਫੋਨ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦਿੱਤੇ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਵੱਡੀ ਸੰਖਿਆ ਦੇ ਵਿੱਚ 43 ਫੋਨ ਅਸੀਂ ਰਿਕਵਰ ਕੀਤੇ ਨੇ ਤੇ ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਨ੍ਹਾਂ ਦੇ ਫੋਨ ਚੋਰੀ ਹੋਏ ਸੀ, ਉਹਨਾਂ ਨੂੰ ਸਪੁਰਦਾਰੀ ਤੇ ਫੋਨ ਰਿਕਵਰ ਕਰਕੇ ਅੱਜ ਮੌਕੇ ਤੇ ਦਿੱਤੇ ਜਾਣਗੇ। ਤੇ ਇਸ ਦੇ ਨਾਲ ਹੀ ਇੱਕ ਵੈਪਨ ਜੋ ਕਿ ਇੱਕ ਦੇਸੀ ਕੱਟਾ ਹੈ ਇਸ ਗਰੋਹ ਤੋਂ, ਉਹ ਰਿਕਵਰ ਕੀਤਾ ਗਿਆ ਤੇ ਨਾਲ ਇੱਕ ਬਰੀਜ਼ਾ ਗੱਡੀ ਜਿਹਦੇ ਵਿੱਚ ਇਹ ਵਾਰਦਾਤਾਂ ਨੂੰ ਅੰਜਾਮ ਦਿੱਤੇ ਸੀ, ਉਹ ਰਿਕਵਰ ਕੀਤੀ ਗਈ ਹੈ।
ਜੀਰਕਪੁਰ ਦੇ ਵਿੱਚ ਸਕੂਲ ਦੇ ਬਾਹਰ ਮਹਿਲਾ ਅਧਿਆਪਕ ਦੀ ਚੇਨ ਖੋਹ ਕੇ ਮੋਟਰਸਾਈਕਲ ਤੇ ਆਏ ਲੁਟੇਰੇ ਹੋਏ ਫਰਾਰ। ਘਟਨਾ ਹੋਈ ਸੀਸੀਟੀਵੀ ਵਿੱਚ ਕੈਦ ਤੇ ਪੁਲਿਸ ਕਰ ਰਹੀ ਆਰੋਪੀਆਂ ਦੀ ਤਲਾਸ਼। ਬਰਨਾਲਾ ਦੇ ਤਪਾ ਮੰਡੀ ਦੀ ਔਰਤ ਨੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਪੱਖੇ ਨਾਲ ਲਟਕ ਕੇ ਕੀਤੀ ਖੁਦਕੁਸ਼ੀ। ਪੁਲਿਸ ਵੱਲੋਂ ਮ੍ਰਿਤਕਾ ਦੀ ਸੱਸ ਸਮੇਤ ਜੇਠ ਤੇ ਜਠਾਣੀ ਦੇ ਖਿਲਾਫ ਕੀਤਾ ਗਿਆ ਮਾਮਲਾ ਦਰਜ।
ਮਾਮਲਾ ਕੁਛ ਨਹੀਂ, ਘਰਦਿਆਂ ਨੇ ਥੋੜ੍ਹਾ ਸੁਸਾਈਡ ਕਰ ਲਿਆ ਆਪਸੀ। ਬੀਪੀ ਬੂਪੀ ਵੱਧਦਾ ਸੀ ਉਹਦਾ ਮਾੜਾ ਮੋਟਾ, ਇਹ ਬੋਲ ਬੋਲ ਪੈਂਦੀ ਸੀ ਕਿਸੇ ਨਾਲ, ਉਹਦਾ ਬੀਪੀ ਵਧ ਜਾਂਦਾ ਸੀ, ਪਤਾ ਨਹੀਂ ਲੱਗਦਾ ਸੀ ਉਹਨੂੰ ਕੀ ਕਰਦੀ ਆ। ਬਸ ਪਤਾ ਹੀ ਨਹੀਂ ਲੱਗਿਆ, ਫੋਨ 'ਤੇ ਲੜੀ ਹੋਊ ਕਿਸੇ ਨਾਲ, ਬਸ ਬੀਪੀ ਵੱਧ ਗਿਆ, ਉਹ ਤੋਂ ਬਾਅਦ 'ਚ ਫਾਹਾ ਲੈ ਲਿਆ ਉਹਨੇ।
ਤੁਹਾਡੇ ਤੇ ਦੋਸ਼ ਲਾਇਆ ਪਰਿਵਾਰ ਤੇ ਵੀ ਨਹੀਂ ਸੀ, ਕੀ ਕਹਿਣਾ ਚਾਹੁੰਦੇ ਹੋ?
ਕਥੂਨੰਗਲ ਦੇ ਵਿੱਚ HDFC bank ਦੇ ਵਿੱਚ 24 ਲੱਖ ਦੀ ਲੁੱਟ ਕਰਨ ਵਾਲੇ ਲੁਟੇਰਿਆਂ ਦੀ CCTV video ਆਈ ਸਾਹਮਣੇ। ਲੁਟੇਰੇ ਬੈਂਕ ਦਾ DVR ਵੀ ਲੈ ਗਏ ਸੀ ਨਾਲ। ਸੋ ਤਾਜ਼ਾ ਜਾਣਕਾਰੀ ਦੇ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।